ਜਹਾਜ਼ ਦਾ ਤੂਫ਼ਾਨ ਤੋਂ ਬਚਾਅ। ਤੁਸੀਂ ਮੈਨੂੰ ਨਹੀਂ ਚੁਣਿਆ, ਬਲਕਿ ਮੈਂ ਤੁਹਾਨੂੰ ਚੁਣਿਆ ਹੈ ਅਤੇ ਤੁਹਾਨੂੰ ਉਪਦੇਸ਼ ਦਿੱਤਾ ਹੈ ਤਾਂ ਕਿ ਤੁਸੀਂ ਜਾ ਕੇ ਫਲਦਾਰ ਬਣੋ ਅਤੇ ਤੁਹਾਡਾ ਫਲ ਕਾਇਮ ਰਹੇ। ਜੋ ਕੁਝ ਮੇਰੇ ਪਿਤਾ ਤੋਂ ਮੇਰੇ ਨਾਂ ਤੋਂ ਮੰਗੋਗੇ, ਉਹ ਤੁਹਾਨੂੰ ਦੇਵੇਗਾ। ਜਿਸ ਵਕਤ ਗੁਰੂ ਹਰਕ੍ਰਿਸ਼ਨ ਜੀ ਨੇ ਚੋਲਾ ਛੱਡਣ ਲੱਗੇ ਤਾਂ ਸਿੱਖਾਂ ਨੇ ਪੁੱਛਿਆ, ਹੁਣ ਸਾਨੂੰ ਕੌਣ ਉਪਦੇਸ਼ ਦੇਵੇਗਾ? ਆਪ ਨੇ ਉੱਤਰ ਦਿੱਤਾ ਕਿ ਉਹ ਬਾਬਾ ਬਕਾਲਾ ਪਿੰਡ ਵਿੱਚ ਮਿਲੇਗਾ। ਸਿੱਖਾਂ ਨੇ ਲੱਭਣਾ ਸ਼ੁਰੂ ਕੀਤਾ, ਪਰ ਉਸ ਪਿੰਡ ਵਿੱਚ ਕੋਈ ਵਿਅਕਤੀ ਨਾ ਮਿਲਿਆ ਜੋ ਉਹਨਾਂ ਨੂੰ ਰੂਹਾਨੀ ਉਪਦੇਸ਼ ਦੇ ਕਾਬਲ ਹੋਵੇ। ਤਦ ਉਹਨਾਂ ਦੇ ਮਨ ਵਿੱਚ ਸ਼ੰਕਾ ਪੈਦਾ ਹੋਈ ਕਿ ਗੁਰੂ ਹਰਕ੍ਰਿਸ਼ਨ ਦਾ ਉੱਤਰਾਧਿਕਾਰੀ ਕੌਣ ਹੋਵੇਗਾ। ਇਸ ਮੌਕੇ ਦਾ ਫਾਇਦਾ ਉਠਾ ਕੇ ਸੋਢੀ ਖਾਨਦਾਨ ਦੇ 22 ਆਦਮੀ ਗੁਰੂ ਬਣ ਬੈਠੇ। ਇਸੇ ਦੌਰਾਨ ਇੱਕ ਮਹਾਤਮਾ ਤੇਗ ਬਹਾਦਰ ਜੀ ਇੱਕ ਬੁੱਢੀ ਮਾਈ ਦੇ ਮਕਾਨ ਵਿੱਚ ਲੁਕ ਕੇ ਭਜਨ ਕਰਦੇ ਸਨ, ਜਿਸ ਦੇ ਬਾਰੇ ਕਿਸੇ ਨੂੰ ਪਤਾ ਨਹੀਂ ਸੀ। ਉਸ ਜ਼ਮਾਨੇ ਵਿੱਚ ਇੱਕ ਮੱਖਣ ਸ਼ਾਹ ਨਾਂ ਦਾ ਸਿੱਖ, ਜੋ ਕਿ ਸੁਦਾਗਰ ਸੀ, ਆਪਣੇ ਮਾਲ ਦਾ ਜਹਾਜ਼ ਭਰ ਕੇ ਫਰਾਂਸ ਤੋਂ ਭਾਰਤ ਲਿਜਾ ਰਿਹਾ ਸੀ। ਰਸਤੇ ਵਿੱਚ ਤੂਫ਼ਾਨ ਦੇ ਕਾਰਨ ਜਹਾਜ਼ ਅਟਕ ਗਿਆ ਤੇ ਡੁੱਬਣ ਲੱਗਾ। ਡੁੱਬਦੇ ਹੋਏ ਜਹਾਜ਼ ਦੀ ਛੱਤ ਉੱਤੇ ਬੈਠੇ ਮੱਖਣ ਸ਼ਾਹ ਨੇ ਗੋਡੇ ਟੇਕਦੇ ਹੋਏ ਹੱਥ ਜੋੜ ਕੇ ਬੇਨਤੀ ਕੀਤੀ ਤੇ ਕਿਹਾ ਕਿ ਇਸ ਵਕਤ ਜਿਹੜਾ ਗੁਰੂ ਹੈ, ਅਗਰ ਉਹ ਮੇਰੇ ਜਹਾਜ਼ ਨੂੰ ਪਾਰ ਕਰ ਦੇਵੇ ਤਾਂ ਮੈਂ 500 ਮੋਹਰਾਂ ਭੇਟ ਕਰਾਂਗਾ। ਇੰਨਾ ਕਹਿਣਾ ਸੀ ਕਿ ਜਹਾਜ਼ ਚੱਲ ਪਿਆ। ਜਦ ਜਹਾਜ਼ ਹਿੰਦ ਮਹਾਸਾਗਰ ਦੇ ਕਿਨਾਰੇ ਲੱਗਾ ਤਾਂ ਮਾਲ ਵੇਚ ਕੇ ਉਸ ਨੇ ਬਹੁਤ ਲਾਭ ਕਮਾਇਆ। ਜਦ ਉਹ ਗੁਰੂ ਹਰਕ੍ਰਿਸ਼ਨ ਜੀ ਦੇ ਦਰਸ਼ਨ ਕਰਨ ਲਈ ਆਪਣੀ ਭੇਟ ਚੜ੍ਹਾਉਣ ਲਈ ਗਿਆ ਤਾਂ ਉਸ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਤਾਂ ਚੋਲਾ ਛੱਡ ਚੁੱਕੇ ਹਨ। ਉਸ ਨੂੰ ਦੱਸਿਆ ਗਿਆ ਕਿ ਗੁਰੂ ਹਰਕ੍ਰਿਸ਼ਨ ਜੀ ਦੇ ਉੱਤਰਾਧਿਕਾਰੀ ਦੇ ਦਰਸ਼ਨਾਂ ਲਈ ਉਸ ਨੂੰ ਬਾਬਾ ਬਕਾਲਾ ਜਾਣਾ ਪਵੇਗਾ। ਉਹ ਪੁੱਛਦਾ-ਪੁੱਛਦਾ ਬਾਬਾ ਬਕਾਲਾ ਪਹੁੰਚ ਗਿਆ। ਉੱਥੇ 22 ਗੁਰੂ ਗੱਦੀਆਂ 'ਤੇ ਬੈਠੇ ਹੋਏ ਸਨ। ਹੁਣ ਸੋਚਦਾ ਹੈ ਕਿ ਮੋਹਰਾਂ ਕਿਸ ਨੂੰ ਦੇਵਾਂ, ਕੁਝ ਸਮਝ ਨਾ ਆਈ। ਆਖਰ ਪੰਜ-ਪੰਜ ਮੋਹਰਾਂ ਸਾਰਿਆਂ ਦੇ ਅੱਗੇ ਰੱਖਦਾ ਗਿਆ ਕਿ ਜਿਸ ਨੇ ਮੇਰੇ ਜਹਾਜ਼ ਨੂੰ ਪਾਰ ਲਗਾਇਆ ਹੈ, ਆਪੇ ਬੋਲ ਪਵੇਗਾ। ਮਗਰ 22 ਵਿੱਚੋਂ ਕਿਸੇ ਨੇ ਵੀ ਜ਼ਿਕਰ ਨਾ ਕੀਤਾ, ਸਿਰਫ਼ ਅਸੀਸਾਂ ਦਿੰਦੇ ਗਏ ਕਿ ਖੁਸ਼ ਰਹੋ। ਆਖਰ ਉਸ ਨੇ ਲੋਕਾਂ ਨੂੰ ਪੁੱਛਿਆ ਕਿ ਇੱਥੇ ਹੋਰ ਵੀ ਕੋਈ ਮਹਾਤਮਾ ਹੈ? ਕਿਸੇ ਨੇ ਦੱਸਿਆ, ਇੱਕ ਹੋਰ ਵੀ ਹੈ, ਉਹਨੂੰ ਤੇਗਾ ਕਹਿੰਦੇ ਨੇ। ਮਨ ਵਿੱਚ ਕਹਿੰਦਾ ਹੈ, ਚਲੋ ਉਹਦੇ ਵੀ ਦਰਸ਼ਨ ਕਰੀਏ। ਜਦ ਗੁਰੂ ਤੇਗ ਬਹਾਦਰ ਦੇ ਕੋਲ ਪੁੱਜਾ ਤਾਂ ਬਾਕੀਆਂ ਵਾਂਗ ਉਹਨਾਂ ਅੱਗੇ ਵੀ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ।
ਗੁਰੂ ਸਾਹਿਬ ਨੇ ਕਿਹਾ, "ਬਾਕੀ ਦੀਆਂ ਮੋਹਰਾਂ ਕਿੱਥੇ ਹਨ? ਤੂੰ 500 ਮੋਹਰਾਂ ਦਾ ਇਕਰਾਰ ਕੀਤਾ ਸੀ। ਜ਼ਰਾ ਮੇਰਾ ਮੋਢਾ ਤਾਂ ਦੇਖ, ਜਹਾਜ਼ ਦੇ ਕਿੱਲਾਂ ਦੇ ਕਿੰਨੇ ਜ਼ਖ਼ਮ ਲੱਗੇ ਹੋਏ ਨੇ।" ਇੰਨਾ ਕਹਿ ਕੇ ਉਹਨਾਂ ਨੇ ਕੁੜਤਾ ਲਾਹ ਕੇ ਮੋਢਾ ਦਿਖਾ ਦਿੱਤਾ। ਇਹ ਕੌਤਕ ਦੇਖ ਕੇ ਮੱਖਣ ਸ਼ਾਹ ਨੇ ਚੁੱਪਚਾਪ 500 ਮੋਹਰਾਂ ਢੇਰੀ ਕਰ ਦਿੱਤੀਆਂ। ਜਦ ਪੱਕਾ ਨਿਸ਼ਚਾ ਹੋ ਗਿਆ ਤਾਂ ਉਸੇ ਮਕਾਨ ਦੀ ਛੱਤ 'ਤੇ ਚੜ੍ਹ ਕੇ ਰੌਲਾ ਪਾ ਦਿੱਤਾ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ।" ਭਾਵ ਗੁਰੂ ਮਿਲ ਗਿਆ ਹੈ, ਗੁਰੂ ਮਿਲ ਗਿਆ। ਜਦ ਲੋਕਾਂ ਨੂੰ ਪਤਾ ਲੱਗਾ ਤਾਂ ਬਾਕੀ ਦੀਆਂ 22 ਗੱਦੀਆਂ ਚੁੱਕੀਆਂ ਗਈਆਂ। ਉਹਨਾਂ ਦਾ ਰੁਜ਼ਗਾਰ ਬੰਦ ਹੋ ਗਿਆ। ਜਗਿਆਸੂਆਂ ਦੇ ਝੁੰਡ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਵਿੱਚ ਆਉਣ ਲੱਗੇ। ਜਦ ਲੋਕਾਂ ਨੇ ਨਾਮਦਾਨ ਲਈ ਅਰਜ਼ ਕੀਤੀ ਤਾਂ ਕਹਿੰਦੇ ਨੇ, ਪੰਡ ਭਾਰੀ ਹੈ, ਗੁਰੂ ਦੇ ਭਰੋਸੇ ਨਾਲ ਹੀ ਚੁੱਕੀ ਜਾ ਸਕਦੀ ਹੈ। ਸੰਤਾਂ ਕੋਲ ਨਾਮ ਦੀ ਦੌਲਤ ਵੀ ਹੁੰਦੀ ਹੈ, ਸਭ ਕੁਝ ਹੁੰਦਾ ਹੈ, ਫਿਰ ਵੀ ਦਮ ਨਹੀਂ ਮਾਰਦੇ, ਹੰਕਾਰ ਨਹੀਂ ਕਰਦੇ।